ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋ ਟਿੱਕਾ ਸੋ ਬਹਿਣਾ ਸੋਈ ਦੀਬਾਣ, ਪੀਊ ਦਾਦੇ ਜਿਵਿਹਾ ਪੋਤਾ ਪਰਵਾਨ। ਸੋ ਟਿੱਕਾ ਸੋ ਬਹਿਣਾ ਸੋਈ ਦੀਬਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖ ਜਨ ਪਿਆਰਿਓ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਸੱਤੇ ਬਲਵੰਡ ਦੀ ਵਾਰ ਜੋ raag ramkali ਦੇ ਵਿੱਚ ਦਰਜ ਹੈ, ਇਸ ਦੀ ਆਪਾਂ ਸੰਥਿਆ ਸਰਵਣ ਕਰ ਰਹੇ ਹਾਂ। ਅੱਜ ਸਤਿਗੁਰਾਂ ਦੀ ਕਿਰਪਾ ਦੇ ਨਾਲ ਛੇਵੀਂ ਪੌੜੀ ਦੀ ਸੰਥਿਆ ਆਰੰਭ ਕਰਾਂਗੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਸੋ ਟਿੱਕਾ ਸੋ ਬਹਿਣਾ, ਬੱਬੇ ਦਲਾਵਾਂ ਹਾਹਾ ਮੁਕਤਾ ਨਾਣੇ ਕੰਨਾ ਬਹਿਣਾ, ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਸੋਈ ਦੀਬਾਨ ਨਾਣੇ ਔਂਕੜ, ਪੀਊ ਪੱਪੇ ਬਿਹਾਰੀ ਊੜੇ ਦਲੈਂਕੜ, ਪੀਊ ਪੀਊ ਇਸ ਤਰ੍ਹਾਂ ਬੋਲਣਾ ਹੈ। ਦਾਦੇ ਜਿਵੇਹਾ, ਜੱਜੇ ਲਾਂ ਲੰਮਾ ਕਰਕੇ ਬੋਲਣਾ ਹੈ। ਬਵੇ ਸਿਹਾਰੀ ਹਾਹੇ ਕੰਨਾ ਜੇ ਵੇਹਾ ਵੇਹਾ, ਬਵੇ ਸਿਹਾਰੀ ਹਾਹੇ ਕੰਨਾ ਵੇਹਾ, ਜੇ ਵੇਹਾ ਜੇ ਵੇਹਾ, ਇਕੱਠਾ ਬੋਲਣਾ ਜੇ ਵੇਹਾ। ਇੱਥੇ ਵਿਸ਼ਰਾਮ ਲੱਗੇਗਾ। ਪੋਤਾ ਪਰਵਾਨ ਨਾਣੇ ਔਂਕੜ, ਜੈਨ ਬਾਸਕ ਨੇਤਰੈ ਨੰਨੇ ਲਾਂ ਤੱਤੇ ਦਲਾਵਾਂ ਪੈਚ ਅੱਧਾ ਰਾਰਾ ਨੇਤਰੈ, ਛੇਤੀ ਬੋਲਣਾ ਨੇਤਰੈ। ਕੱਤਿਆ ਘੱਗੇ ਅਧਕ ਕੱਤਿਆ, ਇੱਥੇ ਵਿਸ਼ਰਾਮ ਲੱਗੇਗਾ। ਕਰ ਨੇਹੀ ਤਾਨ ਔਂਕੜ ਨਾਣੇ ਔਂਕੜ, ਜੈਨ ਸਮੁੰਦ ਮੰਮੇ ਟਿੱਪੀ ਵਿਰੋਲਿਆ, ਇੱਥੇ ਵਿਸਰਾਮ ਲੱਗੇਗਾ। ਕਰ ਮੇਰ ਮਧਾਨ, ਧੱਦੇ ਦੇ ਨਾਲ ਧੱਦਾ ਭਾਰਾ ਬੋਲਿਆ ਜਾਵੇਗਾ। ਮਧਾਨ ਨਾਣੇ ਔਂਕੜ, ਮਧਾਨ ਨਾਣੇ ਔਂਕੜ। 14 ਰਤਨ ਨਿਕਾਲਿਆਨ, ਇੱਥੇ ਵਿਸਰਾਮ ਲੱਗੇਗਾ। ਕੀਤੋਨ ਕੱਕੇ ਬਿਹਾਰੀ ਉੱਤੇ ਅਧਕ ਤੱਤੇ ਹੋੜਾ ਨੰਨੇ ਔਂਕੜ, ਕੀਤੋਨ ਚਾਨਾਨ, ਚੱਚੇ ਕੰਨਾ ਚਾ ਬੋਲ ਕੇ ਨੰਨੇ ਕੰਨਾ ਨਾ ਨਾਣੇ ਔਂਕੜ ਨੋ, ਚਾਨਾਨ ਇਸ ਤਰ੍ਹਾਂ ਬੋਲਣਾ ਹੈ। ਘੋੜਾ ਕੀਤੋ ਸਹਜ ਦਾ, ਸੱਸਾ ਹਾਹਾ ਜੱਜਾ ਸਹਜ ਦਾ, ਇੱਥੇ ਵਿਸਰਾਮ ਲੱਗੇਗਾ। ਜਾਤ ਪੋਲਾ ਬੋਲਿਆ ਜਾਵੇਗਾ। ਕੀਓ ਪਲਾਨ ਨਾਣੇ ਔਂਕੜ। ਧਨਖ ਨਾਣਾ ਧੱਦਾ ਨਾਣਾ ਖੱਖੇ ਔਂਕੜ ਧਨਖ। ਚੜਾਇਓ ਰਾੜੇ ਦੇ ਪੈਰ ਤੇ ਹਲੰਤ ਲਾ ਕੇ ਭਾਰਾ ਬੋਲਣਾ ਚੜਾਇਓ, ਊੜਾ ਖੁੱਲੇ ਮੂੰਹ ਵਾਲਾ ਹੈ। ਸਤ ਦਾ ਇੱਥੇ ਵਿਸਰਾਮ ਲੱਗੇਗਾ। ਜਸ ਹੰਦਾ ਬਾਣ ਨਾਣੇ ਔਂਕੜ। ਕਾਲ ਪੋਲਾ ਬੋਲਿਆ ਜਾਵੇਗਾ। ਵਿੱਚ ਧੂ ਅੰਧਾਰ ਸਾ, ਇੱਥੇ ਵਿਸਰਾਮ ਲੱਗੇਗਾ। ਚੜਿਆ ਰਾੜੇ ਪੈ ਚ ਹਲੰਤ, ਚੜਿਆ ਰੈ ਭਾਣ, ਰੈ ਵੱਖ ਬੋਲਣਾ, ਭਾਣ ਵੱਖ ਬੋਲਣਾ, ਨਾਣੇ ਔਂਕੜ ਭਾਣ। ਸਤਹੁ ਸੱਸੇ ਅਧਕ ਤੱਤਾ ਹਾਹੇ ਔਂਕੜ, ਸਤਹੁ ਖੇਤ ਜਮਾਇਓ, ਊੜਾ ਖੁੱਲੇ ਮੂੰਹ ਵਾਲਾ, ਜਮਾਇਓ, ਇੱਥੇ ਵਿਸਰਾਮ ਲੱਗੇਗਾ। ਸਤਹੁ ਛਾਵਾਣ ਨਿਤ ਰਸੋਈ ਤੇਰੀਐ, ਇੱਥੇ ਵਿਸਰਾਮ ਲੱਗੇਗਾ। ਘਿਓ ਮੈਦਾ ਖਾਣ ਨਾਣਾ ਔਂਕੜ। ਚਾਰੇ ਕੁੰਡਾਂ ਡੱਡੇ ਕੰਨਾਂ ਉੱਤੇ ਬਿੰਦੀ, ਕੁੰਡਾਂ ਸੁਝੀਓਸ ਸੱਸੇ ਔਂਕੜ ਉੱਤੇ ਅਧਕ ਝੱਜੇ ਬਿਹਾਰੀ ਸੁੱਝੀ ਬੋਲ ਕੇ ਵਿੱਚ ਡੈਸ਼ ਦੇਣੀ ਹੈ। ਊੜਾ ਖੁੱਲੇ ਮੂੰਹ ਵਾਲਾ ਸੱਸੇ ਔਂਕੜ ਓਸ, ਸੁੱਝੀ ਓਸ, ਸੁੱਝੀ ਓਸ ਇਕੱਠਾ ਬੋਲਣਾ ਹੈ। ਇੱਥੇ ਵਿਸ਼ਰਾਮ ਲਾਵਾਂਗੇ। ਮਨ ਮਹਿ ਇੱਥੇ ਠਮਕੀ ਲੱਗੇਗੀ। ਸ਼ਬਦ ਪਰਵਾਨ ਨਾਣੇ ਔਂਕੜ। ਆਵਾ ਗਾਉਣ ਨਾਣੇ ਔਂਕੜ। ਨਿਵਾਰਿਓ ਊੜਾ ਖੁੱਲੇ ਮੂੰਹ ਵਾਲਾ, ਇੱਥੇ ਵਿਸ਼ਰਾਮ ਲੱਗੇਗਾ। ਕਰ ਨਦਰ ਨੀਸਾਨ। ਔ ਤਰਿਆ ਐੜਾ ਊੜੇ ਔਂਕੜ ਔ ਬੋਲ ਕੇ ਤੱਤਾ ਰਾਰੇ ਸਾਰੀ ਐੜੇ ਕੰਨਾ ਤਰਿਆ, ਔ ਤਰਿਆ ਇਕੱਠਾ ਬੋਲਣਾ, ਔ ਤਰਿਆ। ਔਤਾਰ ਇਹ ਵੀ ਉਸੇ ਤਰ੍ਹਾਂ ਬੋਲਣਾ ਹੈ, ਔ ਤਰਿਆ ਤੇ ਔਤਾਰ ਇਹ ਪੋਲੇ ਬੋਲੇ ਜਾਣਗੇ। ਲੈ ਇੱਥੇ ਵਿਸਰਾਮ ਲੱਗੇਗਾ। ਸੋ ਪੁਰਖ ਸੁਜਾਨ ਨਾਣੇ ਔਂਕੜ। ਝੱਖੜ ਝੱਜੇ ਅਧਕ ਖੱਖਾ ਰਾੜੇ ਸਿਆਰੀ ਝੱਖੜ ਵਾਓ, ਇੱਥੇ ਜਮਕੀ ਲੱਗੇਗੀ। ਨਾ ਡੋਲਾਈ ਡੱਡੇ ਹੋੜਾ ਬੋਲ ਕੇ ਵਿੱਚ ਡੈਸ਼ ਦੇਣੀ ਹੈ। ਲੱਲਾ ਈੜੀ ਬਿਹਾਰੀ ਲਈ ਡੋਲਾਈ ਇਸ ਤਰ੍ਹਾਂ ਬੋਲਣਾ ਹੈ। ਇੱਥੇ ਵਿਸ਼ਰਾਮ ਲੱਗੇਗਾ। ਪਰਬਤ ਮੇਰਾਣ ਨਾਣੇ ਔਂਕੜ। ਜਾਣੈ ਬਿਰਥਾ ਜੀਅ ਐੜਾ ਮੁਕਤਾ ਜੀਅ ਕੀ, ਇੱਥੇ ਵਿਸ਼ਰਾਮ ਲੱਗੇਗਾ। ਜਾਣੀ ਨਾਣੇ ਬਿਹਾਰੀ ਹੂ ਹਾਹੇ ਦਲੈਂਕੜ ਹੂ, ਟਿੱਪੀ ਨਹੀਂ ਲਾਉਣੀ, ਹੂ ਬੋਲਣਾ ਦਲੈਂਕੜ ਲਾ ਕੇ ਟਿੱਪੀ ਤੋਂ ਬਿਨਾਂ। ਜਾਣ ਕਿਆ ਸਾਲਾਹੀ ਸੱਚੇ ਪਾਤਸ਼ਾਹ, ਇੱਥੇ ਵਿਸਰਾਮ ਲੱਗੇਗਾ। ਜਾਂ ਜੱਜੇ ਕੰਨਾਂ ਉੱਤੇ ਬਿੰਦੀ, ਜਾਂ ਤੂੰ ਟਿੱਪੀ ਨਹੀਂ ਲਾਉਣੀ, ਤੂੰ ਸੁਘੜ। ਇਸ ਨੂੰ ਕਈ ਗੁਰਮੁਖ ਸੁਘੜ ਬੋਲਦੇ ਨੇ, ਪਰ ਇਹ ਪਾਠ ਸੁੱਧ ਨਹੀਂ ਹੈ। ਸੁੱਧ ਪਾਠ ਜਿਹੜਾ ਸੁਘੜ। ਸੁਜਾਨ, ਸੁਜਾਨ ਇਕੱਠਾ ਬੋਲਣਾ ਹੈ। ਦਾਨ, ਇੱਥੇ ਆਪਾਂ ਜਮਕੀ ਲਾਵਾਂਗੇ। ਜੇ ਸਤਿਗੁਰ ਭਾਵਸੀ, ਇੱਥੇ ਵਿਸਰਾਮ ਲੱਗੇਗਾ। ਸੋ ਸੱਤੇ, ਸੱਸੇ ਅਧਕ ਤੱਤੇ ਨਾਲ ਸੱਤੇ ਦਾਨ। ਨਾਨਕ ਹੰਦਾ ਛਤਰ ਸਿਰ, ਇੱਥੇ ਆਪਾਂ ਵਿਸਰਾਮ ਲਾਵਾਂਗੇ। ਉਮਤ, ਊੜੇ ਔਂਕੜ ਉੱਤੇ ਅਧਕ ਮੰਮਾ ਤੱਤੇ ਸਾਰੀ ਉਮਤ, ਉਮਤ ਪੋਲਾ ਬੋਲਿਆ ਜਾਵੇਗਾ। ਹੈਰਾਨ, ਨਾਨੇ ਔਂਕੜ। ਸੋ ਟਿੱਕਾ ਸੋ ਬਹਿਣਾ ਸੋਈ ਦੀਬਾਨ, ਬਹਿਣਾ ਤੇ ਵਿਸਰਾਮ ਲਾਉਣਾ ਹੈ। ਪੀਊ ਪੱਪੇ ਬਿਹਾਰੀ ਊੜੇ ਦਲੈਂਕੜ, ਪੀਊ ਦਾਦੇ ਜੇ ਵੇਹਾ, ਇੱਥੇ ਵਿਸਰਾਮ ਲਾਵਾਂਗੇ। ਪੋਤਰਾ ਪਰਵਾਨ, ਪੋਤਰਾ ਛੇਤੀ ਬੋਲਣਾ ਕਿਉਂਕਿ ਪੈਰ 'ਚ ਅੱਧਾ ਰਾਰਾ ਲੱਗਾ ਹੋਇਆ ਹੈ। ਪੋਤਰਾ ਪਰਵਾਨ। ਸੋ ਟਿੱਕਾ ਸੋ ਬਹਿਣਾ ਸੋਈ ਦੀਬਾਨ, ਪੀਊ ਦਾਦੇ ਜਿਵੇਹਾ ਪੋਤਰਾ ਪਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।